ਇੱਕ ਦਿਨ ਗੰਗਾ ਦੇਸ਼ ਇਸ਼ਨਾਨ ਕਰਕੇ ਠੰਡ ਦੇ ਦਿਨ ਸਨ ਰੇਤ ਦੇ ਚ ਬੈਠੇ ਚਰਨਾਂ ਨੂੰ ਪਸਾਰ ਕੇ ਪੈਰ ਪਸਾਰ ਕੇ ਇੱਕ ਪਾਂਡਾ ਜੋ ਇਲਮੇ ਨਜੋਮ ਵਿੱਚ ਮਾਹਿਰ ਸੀ ਜੋਤਿਸ਼ੀ ਸੀ ਲੰਘਿਆ ਉਹਦੀ ਨਿਗਾ ਪਸਰੇ ਹੋਏ ਚਰਨਾਂ ਤੇ ਪੈ ਗਈ ਔਰ ਉਸਨੇ ਮੱਥਾ ਦੇ ਕੇ ਨੰਦ ਗੁਰੂ ਅਮਰਵਾਰਸੀ ਮਹਾਰਾਜ ਨੇ ਰੋਕਿਆ ਅਖਿਆ ਬ੍ਰਾਹਮਣ ਦੇਵਤਾ ਮੈਂ ਤਖਤਰੀ ਹਾਂ ਤੂੰ ਬ੍ਰਾਹਮਣ ਹੈਂ ਕੁੱਲ ਕਰਕੇ ਜਾਤ ਕਰਕੇ ਤੂੰ ਉੱਚਾ ਹੈਂ ਮੈਨੂੰ ਕਮ ਮੱਥਾ ਟੇਕਿਸ਼ ਹਉ ਬ੍ਰਾਹਮਣ ਹੱਥ ਜੋੜ ਕੇ ਕਹਿਣ ਲਗਾ ਮਹਾਰਾਜ ਫੜੇ ਚਰਨਾਂ ਵਿੱਚ ਪਦਮ ਹੈ ਇਹ ਪਦਮ ਤੇ ਕਿਸੇ ਬ੍ਰह्म ਗਿਆਨੀ ਦੇ ਚਰਨਾਂ ਦੇ ਛੋਂਦਾ ਹੈ ਇਹ ਪਦਮ ਤੇ ਕਿਸੇ ਪਹੁੰਚੀ ਹੋਈ ਰੂਹ ਦੇ ਚਰਨਾਂ ਛੋਂਦਾ ਹੈ ਬੜੇ ਕਦਮਾਂ ਦੇਚ ਪਦਮ ਅੰਕੁਰ ਅਮਰਦਾਸ ਜੀ ਮਹਾਰਾਜ ਬੜੀ ਰੋਹਾਨੀ ਮੁਸਕਰਾਹਟ ਚ ਕਹਿਣ ਲਗੇ ਬ੍ਰਾਹਮਣ ਦੇਵਤਾ ਮੈਂ ਤੇ ਕੀ ਯਾਤਰੀ ਹਾਂ ਬਿਲਕੁਲ ਯਾਤਰੀ ਉਹ ਬ੍ਰਾਹਮਣ ਕਹਿਣ ਲਗਾ ਮਹਾਰਾਜ ਇਹ ਬੀਜ ਅਜੇ ਅੰਕੁਰਿਤ ਨਹੀਂ ਹੋਏਗਾ ਹੋਇਆ ਇਹ ਹੋਣ ਵਾਲਾ ਹੈ ਔਰ ਜਦੋਂ ਇਹ ਬੀਜ ਅੰਕੁਰਿਤ ਹੋਵੇ ਹੈ ਮੈਨੂੰ ਬੋਲਣਾ ਨਹੀਂ ਮੈਂ ਥੋੜੇ ਚੜਨਾ ਚਾਹਾਂਗਾ ਮੈਂ ਥੋੜੇ ਦਰਸ਼ਨ ਕਰਨ ਲਈ ਫਿਰ ਆਵਾਂਗਾ ਰਬ ਦੀ ਨੇਤ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਪੁੱਤਰੀ ਜੀ ਜੀ ਅਮਰੋ ਆਪ ਦੇ ਭਤੀਜੇ ਨੂੰ ਵਿਆਹੀ ਗਈ ਇਸੇ ਦਿਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੱਚੀ ਆਪ ਜੀ ਦੀ ਨੂੰ ਬਣੀ ਇੱਕ ਦਿਨ ਜੀਬੀ ਅਮਰੋ ਕਾਨੂੰ ਸ਼ਿਰੀਗੁਨਾਮਿਕ ਦੇਵ ਜੀ ਮਹਾਰਾਜ ਦੀ ਬਾਣੀ ਚਾਟੀ ਨੂੰ ਰੜਕਦੇ ਆਇਆ ਅਲਾਪ ਰਹੀ ਸੀ ਪੜ ਰਹੀ ਸੀ ਬੜੇ ਮਧੁਰ ਠੰਗਦੇ ਬੜੇ ਮਧੁਰ ਵੇਖਦੇ ਬਿਰਧ ਬਾਬਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਪੁੱਛ ਲਿਆ beta ਇਹ ਕਿਸ ਨੇ ਬਚਨ ਪੜ ਰਹੀ किसती बाणी पढ़ रही है बहुत खिंच पाई है इसने नो राणी कह लगी बाबा ये बाणी धन गुरु अंगद देव जी महाराज दी है दूसरे गुरु नानक और वो मेरे पिता ने रिश्ते मेरे पिता ने है थोडे पिता ने नाम जरूर सुने सुनिया ਔਰ ਵਿਆਹ ਦੇ ਸਮੇਂ ਕੁੜਮਾ ਚਾਰੀਆਂ ਦਾ ਜੈਸੇ ਮਿਲਾਲ ਪਉਂਦਾ ਹੈ ਇਹ ਵੀ ਜ਼ਰੂਰ ਹੋਇਆ ਲੇਕਿਨ ਖਿੱਚ ਤੇ ਆਖਰ ਸ਼ਬਦ ਤੋਂ ਕਹਿੰਦੀ ਹੈ ਅਗਰ ਕਾਲੀਆਂ ਘਟਾਵਾਂ ਸੂਰਜ ਦੇ ਅੱਗੋਂ ਵੀ ਆ ਜਾਾਂ ਇੱਕ ਦਫਾ ਪ੍ਰithvi ਤੇ ਅੰਧਕਾਰ ਹੋ ਜਾਂਦਾ ਹੈ ਇਹ ਗਲਵਖੜਾ ਹੈ ਕਿ ਸੂਰਜ ਵਿੱਚ ਹਨੇਰਾ ਨਹੀਂ ਤੂਰੇ ਵਿੱਚ ਅੰਧਕਾਰ ਨਹੀਂ ਪਰ ਸੂਰਜ ਦਾ ਚਾਨਣਾ ਸੂਰਜ ਦਾ ਪ੍ਰਕਾਸ਼ ਸਹੀ ਮੈਨੇ ਧਰਤੀ ਤੇ ਪਹੁੰਚ ਸਕੇ ਕਾਲੀਆਂ ਘਟਾਵਾਂ ਰੋਕ ਤੇ ਖੜੀ ਕਰ ਦਿੰਦੀਆਂ ਨਹੀਂ ਤੋ ਕੁੜਮਾਚਾਰੀ ਰਿਸ਼ਤੇਦਾਰੀ ਸ਼੍ਰੀਕਾਚਾਰੀ ਔਰ ਸਮਾਜਿਕ ਰਿਸ਼ਤੇ ਸੰਸਾਰ ਦੀਆਂ ਪਰੰਪਰਾਵਾਂ ਇਤਨੀਆਂ ਨਿੱਕੀਆਂ ਵੱਡੀਆਂ ਬਦਲੀਆਂ ਸਨ ਜਿਨ੍ਹਾਂ ਦੇ ਚੋਂ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਝਾਕਣ ਦਾ ਮੌਕਾ ਹੀ ਨਾ ਮਿਲਿਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਵਕਤ ਦੇ ਉਹ ਰੋਹਾਨੀ ਸੂਰਜ ਨੇ ਜੋ ਚਾਰੋਂ ਪਾਸੇ ਚਾਨਣਾ ਵੰਡ ਰਹਿਣੇ ਪਰ ਅਜ ਜਦ ਉਸ ਸੂਰਜ ਦੀ ਇੱਕ ਕਿਰਨ ਕੰਨਾਂ ਦੇ ਚ ਪਈ ਸ਼ਬਦ ਤੇ ਆਖਰ ਕੰਨਾਂ 'ਚ ਹੀ ਪਏਗਾ ਔਰ ਸੁਣਿਆ ਆਪਣੀ ਨੋ ਰਾਣੀ ਤੋਂ ਤਾਂ ਦਰਸ਼ਨਾਂ ਲਈ ਚੱਲ ਪਏ ਸ਼੍ਰੀਕ ਦੇ ਇੱਤੇ ਕੁੜਮਾ ਚਾਰੀ ਹੈ ਔਰ ਫਿਰ ਆਪ ਪੁੱਤਰ ਵਾਲੇ ਨੇ ਬੇਟੇ ਵਾਲੇ ਨੇ ਜਦ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਪੁੱਤਰੀ ਵਾਲੇ ਸਨ ਆਖਿਰ ਭਾਰਤੀ ਪਰੰਪਰਾ ਦੇ ਮੁਤਾਬਕ ਲੜਕੀ ਵਾਲੇ ਅਕਸਰ ਆਪਣੇ ਆਪ ਨੂੰ ਨਿਰਮਾਨਤਾ ਜਿਸ ਰੱਖਦੇ ਨੇ ਗਰੀਬੀ ਚ ਰੱਖਦੇ ਨੇ ਔਰ ਹਮੇਸ਼ਾ ਲੜਕੇ ਵਾਲੇ ਸਵੈ ਅਪਮਾਨ ਦੇ ਨਾਲ ਆਂਦੇ ਨੇ ਆੜ ਤੜਦੇ ਲਾ ਲਾਂਦੇ ਨੇ ਪਰ ਅੱਜ ਕੁਝ ਰੂਹਾਨੀ ਦੁਨੀਆ ਦੀ ਝਲਕ ਨੇ ਉਲਟੀ ਗੰਗਾ ਚਲਾ ਦਿੱਤੀ ਅੱਜ ਲੜਕੇ ਵਾਲਿਆਂ ਦਾ ਸਰਪ੍ਰਸਤ ਮੁਖੀ ਬਿਰਧ ਬਾਬਾ ਅਮਰਦਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਚਲੇ ਹੈ ਰਸਤੇ ਚ ਕੁੜਮਾ ਚਾਹੀਏ ਘਡੂਰ ਸਾਹਾ ਬਾਕੇ ਦੇ ਦیدار ਕੀਤੇ ਭਰੀ ਸੰਗਤ ਵਿੱਚ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮੁਖਾਰ ਬਿੰਦੋਂ ਜਦ ਅੰਮ੍ਰਿਤ ਮਈ ਬਚਨ ਸੁਣੇ ਤਾਂ ਜਿਸ ਤੰਗ ਨਾਲ ਕੰਨ ਨੇ ਸਿਰ ਝੁਕਦਾ ਹੈ ਸੁਕਾਇਆ ਨਹੀਂ ਜਾਂਦਾ ਸੁਭਾਵ ਕਿ ਝੁਕ ਗਿਆ ਕਦਮਾਂ ਤੇ ਡਿੱਗ ਪਈ ਦੰਡਾਉਤ ਕੀਤੀ ਤੇ ਹੱਥ ਜੋੜ ਕੇ ਬੇਨਤੀ ਕੀਤੀ ਗੁਰਦੇਵ ਕੁਰਮਾ ਚਾਰੀ ਦਿ ਰਿਸ਼ਤੇ ਨੂੰ ਮੈਂ ਇੱਕ ਪਾਸੇ ਕਰਦਾ ਮੈਂ ਆਇਆ ਤਾ ਆਪ ਦਾ ਸੇਵਕ ਆਪ ਦਾ ਸੇਵਕ ਉਹ ਆਕੇ ਹੀ ਆਪਨੇ ਮੈਨੂੰ ਕਬੂਲ ਕੀਤਾ ਹੈ ਸੇਵਕ ਦੇ ਰੂਪ ਵਿੱਚ ਤਾਂ ਜ਼ਰੂਰ ਕੋਈ ਸੇਵਾ ਵੀ ਬਖਸ਼ੋ ਮੈਂ ਸੇਵਾ ਵੀ ਕਰਾਂ ਅੱਜ ਤੇ ਮੇਰੇ ਤੇ ਸਰੀਰ ਲਾਲ ਰੰਗ 70 ਤੋਂ ਉੱਚੀ ਡੱਬੀ ਹੋਈ ਅਵਸਥਾ ਮੇਰੇ ਦੇ ਸਰੀਰ ਪਰ ਮੁਕਸ਼ਾ بڑھ ਰਿਹਾ ਹੈ ਉਮੰਗ ਵੜੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਣ ਕਰ ਦਿੱਤੀ ਠੀਕ ਸੇਵਕ ਦੇ ਰੂਪ ਵਿੱਚ ਤੁਸੀਂ ਕਬੂਲ ਸਾਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾ ਦਿੱਤਾ ਕਰੋ ਰੋਜ਼ ਦੀ ਸੇਵਾ ਹੁਣ ਵਿਆਸਾ ਅੱਧੀ ਰਾਤ ਨੂੰ ਉੱਠਦੇ ਹਨ ਸਿਰ ਤੇ ਗਾਗਰ ਰੱਖਦੇ ਨੇ ਉਹ ਆਪ ਜਾਣਦੇ ਨੇ ਪਹਿਲੇ ਸਵੈਮ ਇਸ਼ਨਾਨ ਕਰਦੇ ਨੇ ਫਿਰ ਗਾਗਰ ਨੂੰ ਵਿਆਸਾ ਦੇ ਜਲ ਨਾਲ ਭਰ ਕੇ ਸਿਰ ਤੇ ਰੱਖਦੇ ਨੇ ਇਹ ਭਰੀ ਹੋਈ ਗਾਗਰ ਜਦ ਚੁੱਕ ਕੇ ਬਿਰਦ ਬਾਬਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮਾਰਗ ਤੇ ਚੱਲਦਾ ਹੈ ਇਤਨੀ ਜਾਬਦਾ ਜਿਵੇਂ ਤ੍ਰਿਲੋਕੀ ਦਾ ਭਾਰ ਇਸ ਬਿਰਦ ਬਾਬੇ ਨਹੀਂ ਚੁੱਕਿਆ ਜਿਵੇਂ ਸਮੋਂ ਸੰਸਾਰ ਦੀ ਜ਼ਿੰਮੇਵਾਰੀ ਇਸ ਬਾਬੇ ਨੇ ਚੁੱਕੀ ਰਹੀ ਹੈ ਬਾਤ ਦੇਖਵਾ ਗਈ ਆਪ ਦੇ ਕਿਰਦਾਰ ਰਾਂਹ ਆਪ ਦੇ ਪ੍ਰਚਾਰ ਰਾਂਹ ਇਹ ਸਭ ਕੁਝ ਪ੍ਰਗਟ ਵੀ ਹੋ ਗਿਆ ਇਸ ਸੇਵਾ ਆਪ ਨੇ ਕੋਈ ਇੱਕ ਦਿਨ ਨਹੀਂ ਕੀਤੀ ਇੱਕ ਮਹੀਨਾ ਨਹੀਂ ਕੀਤੀ ਇੱਕ ਸਾਲ ਨਹੀਂ ਬਲਕਿ 12 ਸਾਲ ਕੀਤੀ ਰੋਜ਼ ਅੱਧੀ ਰਾਤ ਨੂੰ ਉੱਠਣਾ ਵਿਆਸਾ ਤੇ ਪਹੁੰਚਣਾ ਹੈ ਅੰਮ੍ਰਿਤ ਵੇਲੇ ਹੁੰਦੇ ਹੁੰਦੇ ਤੱਕ ਚੰਦ ਭਰ ਕੇ ਲੈਣਾ ਔਰ ਯਾਲਵਨ ਕਿਨ ਕੋ ਦਾ ਪਿੰਡ ਹੈ 6 ਕਿਲੋਮੀਟਰ ਦਾ ਇਹ ਦਸਤਾ ਹੈ ਜੋ ਆਪ ਰੋਜ਼ ਤੈ ਕਰਦੇ ਨੇ ਜਾਣਾ ਤੇ ਆਣਾ ਅੱਜ ਕਿਦਰੇ ਐਸਾ ਹੋਇਆ ਜਦ ਜਾਣ ਲੱਗੇ ਅਧੀ ਰਾਤ ਦਾ ਵਕਤ ਰਾਤ ਹਨੇਰੀ ਸੀ ਆਪ ਇੱਕ ਚੁਲਾ ਹੈਦੀ ਖੱਡੀ ਵਿੱਚ ਡਿੱਗ ਗਏ ਆਵਾਜ਼ ਆਈ ਖੜਾ ਕਾਈ ਤੇ ਜੁਲਾਹੇ ਨੇ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ ਦੇਖ ਬਾੜ ਕੋਈ ਹੈ ਖੱਡੀ ਦੇ ਖੜਵੇ ਚ ਕੋਈ ਗਿਰੇ ਹੈ ਤੇ ਜੁਲਾਹੀ ਕਹਿ ਲਗੀ ਅੱਧੀ ਰਾਤ ਨੂੰ ਕੋਈ ਅੰਮ੍ਰੋ ਨੇ ਥਾਵਾਂ ਹੈ گا ਉਸ ਕੋਲ ਆਵਾ ਹਰ ਕੋਣ ਹੋਵੇਗਾ ਅੱਧੀ ਰਾਤ ਨੂੰ ਕੋਈ ਉੱਠੇ ਉਸੇ ਦੇ ਸਿਰ ਤੇ ਗਾਗਰ ਆਉਂਦੀ ਉਹੀ ਪਟਕਦਾ ਹੋਇਆ ਡਿੱਗਿਆ ਮੈਂ ਉਹੀ ਅੰਬਰੂ ਨੇ ਠਾਵਾ ਬਥੇਰੇਆਂ ਨੂੰ ਇਹ ਸੋਚਣ ਦਾ ਮੌਕਾ ਮਿਲ ਗਿਆ ਕਿ ਬਿਰਧ ਸਰੀਰ ਹੈ ਸ਼ਾਇਦ ਪੁੱਤਰ ਨਹੀਂ ਰੱਖਣਗੇ ਨਤੀਜੇ ਨਹੀਂ ਰੱਖਣਗੇ ਤਾਂ ਹੀ ਤੇ ਸ਼ਰੀਕਾਂ ਦੇ ਘਰ ਆ ਕੇ ਟਿਕੇ ਔਰ ਸਿਰਫ ਟਿਕੇ ਹੀ ਨਹੀਂ ਤਾਂ ਹੀ ਤੇ ਵਿਆਸਾ ਤੋਂ ਗਾਗਰ ਜਲਦੀ ਭੜ ਕੇ ਲੈ ਲੈਂਦੇ ਇਨ ਨੂੰ ਲਕਣਾ ਫਾੜਦੇ ਨੇ ਤੱਪੜ ਛਾੜਦੇ ਨੇ ਲੰਗਰ ਬਣਾਉਣ ਦੀ ਸੇਵਾ ਕਰਦੇ ਨੇ ਇਹ ਨੌਕਰੀ ਕਰਦੇ ਨੇ ਇਹ ਗੁਲਾਮੀ ਕਰਦੇ ਨੇ ਇਹਨਾਂ ਦਾ ਕੋਈ ਥਾਂ ਨਹੀਂ ਪਰ ਚਲਤ ਹੋ ਗਈ ਗੱਲ ਖਡੂਰ ਦੇ ਵਿੱਚ ਅਮਰੂ ਨੇ ਠਾਵਾ ਅਮਰੂ ਨੇ ਠਾਵਾ ਅਮਰੂ ਨੇ ਠਾਵਾ ਇਹ ਬਚਨ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ 'ਚ ਪਹੁੰਚੇ ਔਰ ਆਪ ਦੇ ਕੰਨਾਂ ਨੇ ਸੁਣ ਕੇ ਹੈਰਾਨ ਗੇ ਗਿਦਾਈ ਹੈ ਅਬਰੂ ਨੇ ठाਵਾ ਜਿਵੇਂ ਅਮਰਦਾਸ ਜੀ ਆਏ ਕੋਲ ਬਿਠਾਇਆ ਜਿਸਨ ਤੇ ਹੱਥ ਰੱਖ ਕੇ ਟੇ ਲਗੇ ਗੁਰੂ ਅਮਰਦਾਸ ਨੇ ਥਾਵਿਆਂ ਦੀ ਥਾਂ ਗੁਰੂ ਅਮਰਦਾਸ ਨੇ ਮਾਣਿਆਂ ਦੇ ਮਾਂ ਗੁਰੂ ਅਮਰਦਾਸ ਨੇਓਟਿਆਂ ਦੀ ਓਟ ਨੇ ਗੁਰੂ ਅਮਰਦਾਸ ਨੇ ਆਸਰੇਆਂ ਦੇ ਆਸਰੇ ਇੰਜ ਲਗਾਤਾਰ ਵਰਦੇ ਹੀ ਗਏ ਵਰਦੇ ਹੀ ਗਏ ਔਰ ਇਹ ਵਾਕਈ ਸਪਸ਼ਟ ਹੋਇਆ ਕਿ ਗੁਰੂ ਅਮਰਦਾਸ ਵਿਖਾਵਿਆਂ ਦੀ ਥਾਂ ਬਣੇ ਨਿਮਾਣਿਆਂ ਦੇ ਮਾਣ ਬਣੇ ਨੇ ਆਸਰੇਆਂ ਦੇ ਆਸਰੇ ਬਣੇ ਨੇਓਟਿਆਂ ਦੀ ਓਟ ਬਣੇ ਆਪਨੇ ਗੁਰਗੱਦੀ ਤੇ ਬੈਠਦੇ ਐ ਸਿੱਖ ਜਗਤ ਦਾ ਪਹਿਲਾ ਕੇਂਦਰੀ ਤੀਰ ਆਵਾਜ਼ ਕੀਤਾ ਬਣਾਇਆ ਗੋਲਨਵਾਲ ਉੱਥੇ बावਲੀ ਤਿਆਰ ਕੀਤੀ ਕਿ ਸਿੱਖ ਜਗਤ ਦਾ ਪਹਿਲਾ ਤੀਰ ਉਸ ਦੀਆਂ 84 ਪੌੜੀਆਂ ਰੱਖੀਆਂ ਇਸ ਨਾਲ ਦੀ ਮਹਾਨਤਾ ਦੱਸੀ ਔਰ ਉੱਥੇ ਆਪ ਨੇ ਲੰਗਰ ਦੀ ਜਿਹੜੀ ਪਰੰਪਰਾ ਤੋੜੀ ਉਸ ਦੇ ਚ ਵਰਨਵੰਡ ਖਤਮ ਕਰ ਦਿੱਤੀ ਆਖਿਆ ਮੈਂ ਕਿਸੇ ਜ਼ਾਤ ਪਾਤ ਨੂੰ ਨਹੀਂ ਮੰਨਦਾ ਔਰ ਕਿਸੇ ਵਰਨ ਵੰਡ ਨੂੰ ਵੀ ਨਹੀਂ ਮੰਨਦਾ ਅਸੀਂ ਫਸਦੇ ਇਸ ਦੇਸ਼ ਦੀ ਆਬਾਦੀ ਜੋ ਸ਼ੂਦਰ ਕਹੀ ਜਾਂਦੀ ਸੀ ਇਸ ਦੇ ਸਾਰੇ ਕਿਰਤੀ ਬੰਦੇ ਆ ਜਾਂਦੇ ਸਨ ਲੋਹਾਰ ਦਰਖਾਨ ਧੋਬੀ ਚੁਲਾਹੇ ਚਮਾਰ ਮਾਮਾਰ ਕੁਮਾਰ ਇਹ ਸਾਰੇ ਲੋਕ ਕਿਰਤੀ ਸ਼ੂਦਰ ਕਹੇ ਜਾਂਦੇ ਸਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਬੂਹੇ ਇਨਾਂ ਸਾਰਿਆਂ ਲਈ ਖੋਲ ਦਿੱਤੇ ਅੱਜ ਤੱਕ ਧਰਮ ਮੰਦਰਾਂ ਦੇ ਔਰ ਵਿਦਿਆਲਿਆਂ ਦੇ ਦਰਵਾਜ਼ੇ ਜੋ ਇਨਾਂ ਲਈ ਬੰਦ ਸਨ ਖੋਲ ਦਿੱਤੇ ਪੁਰੇ ਆਖਿਆ ਇਕੱਠੇ ਬੈਠ ਕੇ ਕਿ ਕੋਈ ਪੰਗਤ ਦੇ ਲੰਗਰ ਛਕੋ ਰਾਣਾ ਰੰਗ ਬਰਾਬਰੀ ਕਰ ਦਿੱਤੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇ ਕਲਾਮ ਦਾ ਗੁਰੂ ਨਾਨਕ ਦੀ ਜੋਤ ਦਾ ਅਗਾਂਹ ਪ੍ਰਸਾਰ ਕਰ ਰਹੇ ਨੇ ਕਿੰਨੇ ਦਰਸ਼ਨਾ ਦੀ ਲੋਹ ਅਕਬਰ ਦੇ ਅੰਦਰ ਵੀ ਪੈਦਾ ਹੋਈ ਉਸ ਜ਼ਮਾਨੇ ਦਾ ਮੁਗਲ ਸਮਰਾਟ ਮੁਗਲ ਆਜ਼ਮ ਅਕਬਰ ਜੋ ਅਕਸਰ ਮੰਨ ਦੇ ਸਾਧੂ ਫਕੀਰਾਂ ਦੀ ਸੰਗਤ ਦੀ ਤਲਬ ਰੱਖਦਾ ਸੀ ਇੱਛਾ ਵੀ ਰੱਖਦਾ ਸੀ ਔਰ ਇਹ ਇੱਛਾ ਕਿਸੇ ਘਾਟ ਦੇ ਕਾਰਨ ਕਰਕੇ ਪੈਦਾ ਹੋਈ ਘਾਟ ਹੈ ਸੀ ਅਡਕੜ ਗਈ عمر ਹੋ ਗਈ ਕਰ ਦੇ ਸੰਤਾਨ ਨਹੀਂ ਸੀ ਤਾਂ ਕਿਸੇ ਨੇ கேਆ तीसरे गुरु नानक गुरु अमरदास जी महाराज ਦੇ ਦਰ ਤੋਂ ਇਹ ਵਰ ਪ੍ਰਾਪਤ ਕਰ ਗੁਰੂ अमरदास जी महाराज ਨੇ ਸਿੱਖ ਸੰਗਤ ਨੂੰ ਹੁਕਮ ਦਿੱਤਾ ਹੋਇਆ ਸੀ ਪਹਿਲੇ ਪੰਗਤ ਪਾਠੇ ਸੰਗਤ ਰੁਪ ਪੰਗਰ ਵਿੱਚ ਬੈਠ ਕੇ ਪਹਿਲੇ ਲੰਗਰ ਪ੍ਰਸ਼ਾਦ ਛਕਣ ਨੂੰ ਤਿਆਰ ਨਹੀਂ ਉਹਨੂੰ ਸੰਗਤ ਵਿੱਚ ਬੈਠ ਕੇ ਰੂਹਾਨੀ ਪ੍ਰਸ਼ਾਦ ਨਹੀਂ ਮਿਲੇਗਾ ਇਹ ਆਪਨੇ ਇਸ ਵਾਸਤੇ ਕੀਤਾ ਕਿ ਵਰਨ ਵੰਡ ਤੇ ਜਾਤ ਪਾਤ ਦੀ ਪ੍ਰਥਾ ਨੂੰ ਖਤਮ ਕਰਨਾ ਸੀ ਪਰ ਅੱਜ ਪਹੁੰਚ ਗਿਆ ਮੁਗਲੇ ਆਜ਼ਮ ਅਕਬਰ ਕਿ ਜਦ ਚੌਬਦਾਰ ਭਜੇ ਹੋਇਆ ਗਿਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮੁਗਲੇ ਆਜ਼ਮ ਅਕਬਰ ਆਇਆ ਹੈ ਕਿ ਸਤਗੁਰਾਂ ਦੇ ਮੁਖਾਰ ਬਿੰਦ ਤੋਂ ਉਹੀ ਬਚਨ ਨਿਕਲੇ ਪਹਿਲੇ ਪੰਗਤ ਪਾਛੇ ਸੰਗਤ ਪਹਿਲੇ ਪੰਗਤ ਪਾਛੇ ਸੰਗਤ ਸੋਬਦਾਰ ਇਸ਼ਾਰਾ ਸਮਝ ਗਿਆ ਉਹ ਮੁਗਲ ਆਜ਼ਮ ਨੂੰ ਕਹਿਣ ਲਗਾ ਪਹਿਲੇ ਆਪ ਨੂੰ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪੈਗਾ ਲੜਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਹੋਣਗੇ ਦਰਸ ਸੰਗਤ ਦੇ ਵਿੱਚ ਪ੍ਰਭੂ ਦੀ ਬਾਣੀ ਔਰ ਈਸ਼ਵਰੀ ਉਪਦੇਸ਼ ਸੁਣਨ ਦਾ ਮੌਕਾ ਮਿਲੇਗਾ ਬੈਠਦੇ ਪੰਗਤ ਦੇ ਵਿੱਚ ਅਕਬਰ ਪਰ ਲੰਗਰ ਦਾ ਜੋ ਅੱਜ ਪ੍ਰਸ਼ਾਦ ਛਕਿਆ ਇਸ ਪ੍ਰਸ਼ਾਦ ਦੇ ਚੋਂ ਵੀ ਰੋਹਾਨੀ ਸੁਗੰਧ ਦੀ ਪ੍ਰਾਪਤੀ ਹੋਈ ਹੈ ਸਵਾਦ ਨੂੰ ਲੈ ਕੇ ਦਿਸਮਾਦ ਹੋਇਆ ਅਕਬਰ दिच ऐसा स्वाद, दाल दिच ऐसा स्वाद, हैरान तो है। तो सेवादार सलामत, सला प्रसाद रबी रहमत रबी, रबी चिंतन इस भोजन नाल जुड़े हुए है इस वास्त प्रसाद बख्शिश रहमत है इस है, है स्वाद प्रभु ईश्वर है। इस बाद दर्शन नसीब होए मथा टेक है और अकबर ने बेनती की थी मैं है सौ पिंड जागीर दे आप जी देना ताकि ये लंगर आपका दा खुश असलूबी नाल चल सके तो गुरु अमरदास जी महाराज कह लगे ये दसा नाह की किरत जो सिंह करते ने उस दसवंध नाल लंगर चलता है ਸ਼ਾਨ ਸ਼ਾਹੀ ਖਜ਼ਾਨੇ ਤੋਂ ਨਹੀਂ ਚਲایا ਜਾ ਸਕਦਾ ਸੀ ਅਸੀਂ ਇਹ ਮਰਿਆਦਾ ਬਣਾਈ ਕਿ ਹਕੂਮਤ ਦੇ ਖਜ਼ਾਨੇ ਤੋਂ ਲੰਗਰ ਨਹੀਂ ਚਲੇਗਾ ਇਹ ਲੰਗਰ ਚਲੇਗਾ ਕਿਰਤੀ ਲੋਕਾਂ ਦੀ ਕਿਰਤ ਦਾ ਜੋ ਦਸਵੰਨ ਦਸਵਾਂ ਹਿੱਸਾ ਹੈ ਉਸ ਤੋਂ ਚਲੇਗਾ ਤਾਂ ਕਿ ਲੰਗਰ ਦਾ ਸਵਾਦ ਬਣਿਆ ਰਹੇ ਰਸ ਬਣਿਆ ਰਹੇ ਆਪਣੀ ਸ਼ਕਤੀ ਨਾਲ ਦਸਵੰਨ ਦੀ ਮਰਿਆਦਾ ਨੂੰ ਵੀ ਲਾਗੂ ਕੀਤਾ ਪ੍ਰੀਅਰਿ ਸਿੱਖ ਹੈ ਜੋ ਆਪਣੀ ਕਿਰਤ ਦਾ ਦਸਵਾਂ ਹਿੱਸਾ ਦਾਨ ਦੇ ਰੂਪੇ ਅਰਪਣ ਕਰਦਾ ਹੈ ਗੁਰੂ ਨੂੰ ਜਾਂ ਲੋੜਵੰਤਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਐਸਾ ਲਿਖਿਆ ਹੈ ਕਿ ਜੋ ਬਾਬੇ ਕੇ ਦਾਮ ਨਾ ਦੇਹੈ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਰੱਬ ਦੇ ਨਾਮ ਦਾ ਦਸਵਾਂ ਹਿੱਸਾ ਨਹੀਂ ਕੱਢਦਾ ਕੋਈ ਨਾ ਕੋਈ ਐਸਾ ਦੂਤ ਆਉਂਦਾ ਹੈ ਉਹਦੇ ਨਾਲ ਉਸਦਾ ਸਭ ਕੁਝ ਹੀ ਚਲਾ ਜਾਂਦਾ ऐ बंदे नौ हिस्से तू रख ले दसवां गुरु दय धर्म दय ईश्वर दय उन देख सार के तावलीदा करता कहंदा धन के भागी चार हैं धर्म चोर निर्भ आग अगर धर्म दय हिस्सा नहीं ਦਿੱਤਾ गया तो चोर ले जाएगा अगन भेंट हो जाएगा या राज गर्द दे देर दे, असर हो जाएगा ਹੈ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰ੍ਹਾਂ ਦੀ ਲੰਗਰ ਦੀ ਅਗੰਮੀ ਪਰੰਪਰਾ ਤੋੜੀ। ਸਾਰੋਂ ਪਾਸੇ ਆਪ ਦਾ ਜੈ ਜੈਕਾਰ ਹੋਇਆ। ਹਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸੈਵ ਦਾਦੇ। ਦਾਤੋ ਜੀ ਨੇ ਦਾਸੂ ਜੀ। ਕਹਿੰਦੇ ਨੇ ਇਹ ਜਸ ਉਹ ਨਹੀਂ ਸਹਾਰ ਸਕੇ। ਜਿਵੇਂ ਵਕਤੀ ਤੌਰ ਤੇ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਰੋਸ ਹੋਇਆ ਸੀ। ਸਾਡੇ ਪਿਤਾ ਦੀ ਗੱਦੀ ਲੈਣਾ ਜੀ ਲੈ ਗਏ ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਗੱਦੀ ਵਿਰਾਜਮਾਨ ਹੋਣ ਤੇ ਦਾਤੂ ਜੀ ਨੂੰ ਤੇ ਦਾਸੂ ਜੀ ਨੂੰ ਵੀ ਬੜਾ ਰੋਸ ਚੜਿਆ ਅਜ ਸ਼ਰੀਕਾਂ ਦੇ ਭੜਕਾਏ ਹੋਏ ਔਰ ਸ਼ਰੀਕਾਂ ਨੇ ਕੰਨ ਭਰੇ ਦੇਖੋ ਜਾਤ ਪਾਤ ਦੀ ਪਰੰਪਰਾ ਹੀ ਤੋੜ ਦਿੱਤੀ ਗੁਰੂ ਅਮਰਦਾਸ ਜੀ ਨੇ ਵਨ ਵਨ ਦੀ ਪਰੰਪਰਾ ਹੀ ਤੋੜ ਦਿੱਤੀ ਔਰ ਇਹ ਸਿਰਫ ਰਾਤੋਂ ਹੀ ਨਹੀਂ ਮਰਵਾਹਾ ਜਿੱਤੇ ਅਕਬਰ ਦੇ ਦਰਬਾਰ ਵਿੱਚ ਫਰਿਆਦ ਵੀ ਲੈ ਕੇ ਚਲਾ ਗਿਆ ਸੀ ਕਿ ਭਾਰਤ ਦੀ ਜੋ ਪ੍ਰਾਣੀ ਸੰਸਕ੍ਰਿਤੀ ਹੈ ਖੱਤਰੀ ਬ੍ਰਾਹਮਣ ਸ਼ੋਦਰ ਵੈਸ਼ ਇਹ ਚਾਰ ਵਰਨਾ ਦੀ ਬਣੋਤ ਇਹ ਗੁਰੂ ਅਮਰਦਾਸ ਨੇ ਤੋੜ ਦਿੱਤੀ ਔਰ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ ਉਪਦੇਸ਼ ਵੀ ਸਾਤ ਦਾ ਗਰਬ ਨਾ ਕਰ ਮੂਰਖ ਗਵਾਰਾ इस गर्भ से उपजे हैं बहुत बेकार गवार है वो जो जात अभमानी है वर्ण अभमानी है आपदा एक उपदेश कि जन्म तो कोई ब्राह्मण नहीं जन्म तो कोई शूद्र नहीं जीवन तो शूद्र होगा जीवन तो ब्राह्मण होगा दातु जी ने एकदम संगत दिचा के सदगुरुदेव जी महाराज सिंहासन पे बैठे सन